ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਤਾ ਚਰਨ ਕੌਰ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਮੈਂਟ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ EP ਆਵੇਗੀ ਸਿੱਧੂ ਮੂਸੇਵਾਲੇ ਦੀ, ਅਤੇ ਹੁਣ ਸਿੱਧੂ ਮੂਸੇਵਾਲੇ ਦੇ ਫੈਨਜ਼ ਇਸ EP ਦੇ ਪੋਸਟਰ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਅਤੇ ਇੱਕ ਵੱਡੇ ਫੈਨ ਪੇਜ ਦੇ ਵੱਲੋਂ ਇਹ ਸਕਰੀਨਸ਼ਾਟ ਸਾਂਝਾ ਕੀਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਪੋਸਟਰ ਅਨਾਉਂਸਮੈਂਟ ਆਫਟਰ 5 ਜੂਨ, ਯਾਨੀ ਕਿ 5 ਜੂਨ ਤੋਂ ਬਾਅਦ ਪੋਸਟਰ ਰਿਲੀਜ਼ ਕੀਤਾ ਜਾ ਸਕਦਾ ਹੈ ਪਰਿਵਾਰ ਅਤੇ ਮੈਨੇਜਮੈਂਟ ਦੇ ਵੱਲੋਂ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਵੱਡੇ ਗਾਣੇ ਅਤੇ ਵੱਡੀ ਕੋਲੈਬੋਰੇਸ਼ਨ ਦੀ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਅਤੇ ਵਰਨਾ ਬॉय ਦੀ ਇੱਕ ਵੱਡੀ ਕੋਲੈਬੋਰੇਸ਼ਨ ਆਉਣ ਵਾਲੀ ਹੈ, ਜੋ ਕਿ ਰੀਬਰਥ Song ਦੇ ਵਿੱਚ ਆਪਾਂ ਨੂੰ ਸੁਣਨ ਨੂੰ ਮਿਲੇਗੀ। ਅਤੇ ਕੁਝ ਫੈਨ ਪੇਜਾਂ ਦਾ ਇਹ ਕਹਿਣਾ ਹੈ ਕਿ ਰੀਬਰਥ Song ਸਿੱਧੂ ਮੂਸੇਵਾਲੇ ਦੀ ਅਪਕਮਿੰਗ ਪ੍ਰੋਜੈਕਟ ਯਾਨੀ ਕਿ ਅਪਕਮਿੰਗ EP ਦੇ ਵਿੱਚ ਰਿਲੀਜ਼ ਹੋਵੇਗਾ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਹੈ ਕਿ ਰੀਬਰਥ Song ਸਿੱਧੂ ਮੂਸੇਵਾਲੇ ਦੀ ਇਸ EP ਦੇ ਵਿੱਚ ਰਿਲੀਜ਼ ਨਹੀਂ ਹੋਵੇਗਾ, ਕਿਉਂਕਿ ਰੀਬਰਥ Song ਬਹੁਤ ਹੀ ਵੱਡਾ Song ਹੈ ਅਤੇ ਹਾਲੀਵੁੱਡ ਦੇ ਲੈਵਲ ਦਾ Song ਹੈ। ਇਸ ਕਰਕੇ ਉਸ ਦੀ ਹਾਈਪ ਜ਼ਿਆਦਾ ਹੋਵੇਗੀ ਅਤੇ ਰੀਬਰਥ Song ਦੀ ਹਾਈਪ ਜ਼ਿਆਦਾ ਹੋਣ ਕਾਰਨ ਜੋ EP ਦੇ ਵਿੱਚ ਬਾਕੀ ਗੀਤ ਰਿਲੀਜ਼ ਕੀਤੇ ਜਾਣਗੇ, ਉਹਨਾਂ ਤੇ ਲੋਕਾਂ ਦਾ ਧਿਆਨ ਘੱਟ ਜਾਵੇਗਾ। ਤਾਂ ਦੋਸਤੋ, ਇਸ ਕਰਕੇ ਹੋ ਸਕਦਾ ਹੈ ਕਿ ਮੈਨੇਜਮੈਂਟ ਦੇ ਵੱਲੋਂ ਇਸ EP ਦੇ ਵਿੱਚ ਸਿੱਧੂ ਮੂਸੇਵਾਲੇ ਦਾ ਰੀਬਰਥ Song release ਨਾ ਕੀਤਾ ਜਾਵੇ। ਅਤੇ ਸਿੱਧੂ ਬਾਈ ਦੇ ਇੱਕ ਫੈਨ ਪੇਜ ਨੇ ਦੱਸਿਆ ਕਿ 2025 ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਇਸ EP ਤੋਂ ਬਾਅਦ ਕੋਈ ਵੀ Song release ਨਹੀਂ ਕੀਤਾ ਜਾਵੇਗਾ ਮੈਨੇਜਮੈਂਟ ਦੇ ਵੱਲੋਂ, ਕਿਉਂਕਿ ਸਰਦਾਰ ਬਲਕੌਰ ਸਿੰਘ ਦੇ ਦੱਸਣ ਅਨੁਸਾਰ ਇਸ EP ਦੇ ਵਿੱਚ ਚਾਰ ਗੀਤ ਰਿਲੀਜ਼ ਕੀਤੇ ਜਾਣਗੇ, ਜੋ ਕਿ ਸਾਨੂੰ ਇਸੇ ਸਾਲ ਦੇ ਵਿੱਚ ਸਿਰਫ ਔਰ ਸਿਰਫ ਇਹ EP ਸੁਣਨ ਨੂੰ ਮਿਲੇਗੀ। ਅਤੇ ਦੋਸਤੋ, ਹੋ ਸਕਦਾ ਹੈ ਰੀਬਰਥ Song ਸਾਨੂੰ 2026 ਦੀ ਜਨਵਰੀ ਦੇ ਵਿੱਚ ਸੁਣਨ ਨੂੰ ਮਿਲੇ, ਕਿਉਂਕਿ ਉਸ ਸਮੇਂ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਦੀ ਅਨਾਉਂਸਮੈਂਟ ਵੀ ਕੀਤੀ ਜਾਣੀ ਹੈ ਅਤੇ ਹੋਲੋਗ੍ਰਾਮ ਸ਼ੋਅ ਕਿੱਥੇ-ਕਿੱਥੇ ਲੱਗਣਗੇ, ਉਹਨਾਂ ਦੀ ਸਾਰੀ ਡਿਟੇਲ ਸਾਂਝੀ ਕੀਤੀ ਜਾਵੇਗੀ ਫੈਨਸ ਦੇ ਨਾਲ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ। ਇਸ ਕਰਕੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।